11.25 ਕਿੱਲਿਆਂ ਦੇ ਕਰੀਬ ਇਹ ਜ਼ਮੀਨ ਹੈ, ਏਮਸ ਦੇ ਜਮਾ ਨੇੜੇ ਹੈ। ਅੱਜ ਉੱਥੇ ਕੋਈ 15-20 ਕਰੋੜ ਤੋਂ ਥੱਲੇ ਤੁਹਾਨੂੰ ਕਿੱਲਾ ਨਹੀਂ ਮਿਲਦਾ ਜੇ ਗਲੀਆਂ ਵਿੱਚ ਵੀ ਲੈਣਾ ਹੋਵੇ ਕਿਤੇ। ਸਵਾਲ ਬਣਦਾ ਸਾਡੇ ਸਤੌਜ ਵਾਲੇ ਮਹਾਰਾਜ ਨੂੰ, ਇਹਨੇ ਦੇਤੀ ਆਪਦੇ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਚੇਅਰਮੈਨ ਖਾਸਮ ਖਾਸ ਰਾਘਵ ਚੱਡੇ ਦੇ ਮੁੰਡੇ ਨੂੰ ਜ਼ਮੀਨ ਦੇਤੀ। ਕੀ ਗੱਲ ਹੁਣ ਆਮ ਘਰਾਂ ਦੇ ਮੁੰਡੇ ਨਹੀਂ ਦਿਖੇ? 3 ਤੋਂ 5 ਸਾਲ ਤੋਂ ਵੱਧ ਤੁਸੀਂ ਦੇ ਨਹੀਂ ਸਕਦੇ। ਇਹਨੂੰ 30 ਸਾਲ ਲਈ ਕਿਵੇਂ ਮਿਲ ਗਈ? ਜਿਹੜਾ ਕੋਈ 30,000, 40,000 ਜਾਂ 90,000 ਆ ਨਾ, ਇਹ ਤਾਂ ਆਮ ਐਗਰੀਕਲਚਰ ਲੈਂਡ ਦਾ ਠੇਕਾ ਚੱਲਦਾ ਪਿਆ। ਇਹ ਜ਼ਮੀਨ ਹੁਣ ਇਹਨੇ 90,000 ਰੁਪਏ ਤੇ ਲੈ ਲਈ। ਇਹਦੇ ਇੱਕ ਕਮਰਸ਼ੀਅਲ ਰੇਟ ਤੈਅ ਹੋਣੇ ਚਾਹੀਦੇ ਸੀ, ਕਿਉਂਕਿ ਇਹ ਬੰਦਾ ਵਾਹੀ ਲਈ ਜ਼ਮੀਨ ਨਹੀਂ ਲੈ ਰਿਹਾ, ਇਹਨੇ ਇੱਥੇ ਆਪਦੇ ਕਮਰਸ਼ੀਅਲ ਪ੍ਰੋਜੈਕਟ ਲਾਉਣੇ ਨੇ। ਪਦਮਜੀਤ ਸਿੰਘ ਮਹਿਤਾ, ਦੇਖੋ ਫਰਮ ਕਿੱਦਣ ਰਜਿਸਟਰਡ ਹੋ ਰਹੀ ਹੈ, 29 ਜੁਲਾਈ 2024। ਇਹਦਾ ਮਤਲਬ ਸਰਕਾਰ ਨਾਲ ਗੱਲਬਾਤ ਹੋਈ, ਰਾਤੇ ਰਾਤ ਸਕੀਮ ਤਿਆਰ ਕੀਤੀ ਗਈ ਤੇ ਜ਼ਮੀਨ ਕੌਡੀਆਂ ਦੇ ਭਾਅ ਲੈ ਲਈ ਆ। 15 ਦਿਨ ਪਹਿਲਾਂ ਫਰਮ ਰਜਿਸਟਰਡ ਕਰਾਈ ਵੀ, ਇਹਦਾ ਜਿਹੜਾ ਭਾਪਾ ਮੁੰਡੇ ਦਾ ਉਹ PCA chairman ਹੈ।
ਇਹ ਕਹਿੰਦੇ ਨੇ ਕਿ ਮੈਂ 150 ਗੁਣਾ ਵਾਧੇ ਲਈ ਆ।
ਦੇਖੋ ਕਿਵੇਂ ਲੋਕਾਂ ਦੀਆਂ ਅੱਖਾਂ 'ਚ ਘੱਟਾ ਝੋਕਿਆ ਜਾ ਰਿਹਾ। ਕੀਮਤ ਹੈ ਜਾਂ ਉਹਦਾ ਰੈਂਟ ਤੇ ਜਿਹੜੀ ਦੇਣੀ ਹੈ ਚੀਜ਼, ਉਹ ਅਸੈਸ ਕੀਤੀ ਜਾਊਗੀ SC level ਦੇ ਬੰਦੇ ਵੱਲੋਂ। ਜਿਹੜਾ ਪ੍ਰਾਈਸ ਹੈ ਵੇਚਣ ਦਾ, ਚਾਹੇ ਕਿਰਾਏ ਤੇ ਦੇਣ ਦਾ, ਚਾਹੇ ਲੀਜ਼ ਤੇ ਦੇਣ ਦਾ, ਉਹ ਤੁਸੀਂ ਉਦੋਂ ਘੱਟ ਨਹੀਂ ਰੱਖ ਸਕਦੇ। ਤੀਜੇ ਨੰਬਰ ਤੇ ਜਿਹੜੀ ਸ਼ਰਤ ਆਉਂਦੀ ਹੈ ਵੀ ਰੈਂਟ ਹਰੇਕ ਸਾਲ ਘੱਟੋ ਘੱਟ 5% ਵਧਾਉਣਾ ਹੁੰਦਾ। ਮੇਰੀ ਜੀ ਲੀਗਲ ਟੀਮ ਦੇ ਨਾਲ ਮੈਂ ਗੱਲ ਕਰ ਰਿਹਾ, ਮੈਂ ਮਾਨਹਾਨੀ ਦੇ ਨੋਟਿਸ ਭੇਜੂ ਇਹਨਾਂ ਨੂੰ। ਜੰਮ ਜੰਮ ਭੇਜ, ਬੜਾ ਕੁਛ ਹੈ ਤੇਰਾ ਐਡਾ ਖੁੱਲ ਕੇ ਸਾਹਮਣੇ ਆਊਗਾ। ਜੇ ਐਡਾ ਪਾਕ ਸਾਫ ਹੈ, ਪਹਿਲਾਂ ਤਾਂ ਇੱਕ ਗੱਲ ਦੱਸੋ, ਜਿਹੜਾ ਬੰਦਾ ਸਰਕਾਰ ਦਾ ਹਿੱਸਾ ਹੋਵੇ, ਕੀ ਉਹ ਬੰਦਾ ਸਰਕਾਰ ਦੇ ਠੇਕੇ ਜਾਂ ਕੋਈ ਵੀ ਹੁੰਦਾ ਸਰਕਾਰ ਤੋਂ ਜਿਹੜਾ ਲਾਭ ਲੈਣਾ, ਉਹ ਜਾਂ ਉਹਦਾ ਪਰਿਵਾਰਕ ਮੈਂਬਰ ਲੈ ਸਕਦਾ? ਨਹੀਂ ਲੈ ਸਕਦਾ। ਸਰਕਾਰ ਨੂੰ ਇੱਥੇ ਬੱਚਿਆਂ ਲਈ ਕੋਈ ਸਟੇਡੀਅਮ ਬਣਾਉਣਾ ਚਾਹੀਦਾ ਸੀ, ਇੱਥੇ ਕੋਈ ਹੈਲਥ ਦੇ ਰਿਲੇਟਡ ਗੱਲ ਹੁੰਦੀ, ਇੱਥੇ ਕੋਈ ਅਸੀਂ PGI ਨੂੰ ਲੈ ਕੇ ਆਉਂਦੇ, ਇੱਥੇ ਕੋਈ ਅਸੀਂ ਏਮਜ਼ ਨੂੰ ਉਹਦਾ ਪ੍ਰੋਜੈਕਟ ਖੋਲ੍ਹਣ ਲਈ ਦਿੰਦੇ। ਸਰਕਾਰ ਕੋਲੇ ਬੜੇ ਵੈਲਫੇਅਰ ਦੇ ਕੰਮਾਂ ਲਈ ਉਹ ਹੈ। ਕੀ ਗੱਲ ਪੰਜਾਬ ਦੇ ਤੈਨੂੰ ਬਠਿੰਡੇ ਦੇ ਬੱਚੇ ਨਹੀਂ ਦਿਖ ਰਹੇ? 10 ਕੇ 15 ਲੱਖ ਵਰਦੀ ਸਵਾਈ, 1.5 ਕਰੋੜ ਰੁਪਈਆ ਮੈਂ ਸਾਡੇ ਪੰਜਾਬ ਦੀਆਂ ਸਾਡੀਆਂ ਧੀਆਂ ਭੈਣਾਂ ਨੂੰ ਦਿੱਤਾ, ਮੈਂ ਰੁਜ਼ਗਾਰ ਪੈਦਾ ਕੀਤਾ। ਹੁਣ ਮੁਲਾਜ਼ਮ ਵੀ ਸਵਾਇਆ ਕਰਨਗੇ। ਇਹਨੂੰ ਆ ਪੁੱਛਾ, ਕਰੋੜਾਂ ਖਰਬਾਂ ਰੁਪਏ ਦੀ ਜ਼ਮੀਨ, ਇਹ ਤਾਂ ਕੋਈ ਵੀ ਤੈਨੂੰ ਇਹਦਾ ਕਰੋੜ ਤੋਂ 2 ਕਰੋੜ ਰੁਪਇਆ ਮਤਲਬ ਸਾਲ ਦਾ ਦੇ ਦਿਆ ਕਰਦਾ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਪੰਜਾਬ ਦੇ ਵਿੱਚ ਇਸ ਵੇਲੇ ਕੱਟੜ ਇਮਾਨਦਾਰਾਂ ਦੀ ਸਰਕਾਰ ਹੈ, ਜਿਸ ਤਰ੍ਹਾਂ ਦੇ ਨਾਲ ਉਹ ਆਪਣੀਆਂ ਸਟੇਜਾਂ ਤੋਂ ਹਰ ਵਾਰ ਕਹਿੰਦੇ ਨੇ। ਪਰ ਇੱਕ ਵਾਰੀ ਫਿਰ ਕੱਟੜ ਇਮਾਨਦਾਰ ਸਰਕਾਰ ਦੇ ਉੱਪਰ ਵੱਡੇ ਇਲਜ਼ਾਮ ਲੱਗੇ ਨੇ। ਇਲਜ਼ਾਮ ਇਹ ਨੇ ਕਿ ਰੈੱਡ ਕਰਾਸ ਦੀ ਬਹੁ ਕਰੋੜੀ ਜ਼ਮੀਨ ਜਿਹੜੀ ਆ ਆਪਣੇ ਹੀ ਚੇਅਰਮੈਨ ਨੂੰ ਲੀਜ਼ ਤੇ ਦਿੱਤੀ ਗਈ ਆ 30 ਸਾਲਾਂ ਦੇ ਲਈ।
ਲੀਜ਼ ਤੇ ਦਿੱਤੀ ਵੀ ਗਈ ਆ ਕੌਡੀਆਂ ਦੇ ਭਾਅ। ਆਖਿਰ ਕਾਨੂੰਨੀ ਨੁਕਤੇ ਜਿਹੜੇ ਆ ਉਹ ਕੀ ਕਹਿੰਦੇ ਨੇ, ਇਸ ਤੇ ਬਾਬਤ ਗੱਲਬਾਤ ਕਰਾਂਗੇ। ਮੇਰੇ ਨਾਲ ਐਡਵੋਕੇਟ ਸੰਦੀਪ ਪਾਠਕ ਹੋਰੀ ਹੋਣਗੇ। ਸਭ ਤੋਂ ਪਹਿਲਾਂ ਪਾਠਕ ਸਾਹਿਬ ਦਾ ਸਵਾਗਤ ਕਰੀਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਪਾਠਕ ਸਾਹਿਬ, ਸਵਾਗਤ RMB television ਤੇ।
ਧੰਨਵਾਦ ਜੀ।
ਪਾਠਕ ਸਾਹਿਬ, ਕਿਵੇਂ ਦੇਖਦੇ ਹੋ ਕਿ ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਿਣ ਵਾਲਿਆਂ ਦੇ ਉੱਪਰ ਇੱਕ ਵਾਰ ਇਲਜ਼ਾਮ ਫਿਰ ਤੋਂ ਲੱਗੇ ਨੇ ਕਿ ਬਹੁ ਕਰੋੜੀ ਜ਼ਮੀਨ ਜਿਹੜੀ ਆ ਉਹ ਕੌਡੀਆਂ ਦੇ ਭਾਅ ਆਪਣੇ ਹੀ ਚੇਅਰਮੈਨ ਨੂੰ ਜਿਹੜੀ ਆ ਉਹ 30 ਸਾਲਾਂ ਦੇ ਲਈ ਲੀਜ਼ ਤੇ ਦਿੱਤੀ ਹੈ?
ਇਹਦੇ ਵਿੱਚ ਜਸ ਜੀ, ਜੇ ਆਪਾਂ ਗੱਲ ਕਰੀਏ ਨਾ, ਕਹਿੰਦੇ ਨੀਤਾਂ ਨੂੰ ਮੁਰਾਦਾਂ ਹੁੰਦੀਆਂ। ਦੇਖੋ, ਜਿਹੋ ਜਿਹੀ ਤੁਸੀਂ ਸੋਚ ਲੈ ਕੇ ਚੱਲਦੇ ਹੋ, ਉਹੋ ਜਿਹੇ ਰਿਜ਼ਲਟ ਅੱਗੇ ਆਉਂਦੇ ਆ। ਜਿਹੜੀ ਇਹ ਜ਼ਮੀਨ ਹੈ ਨਾ, ਇਹ 11 ਕਿੱਲੇ ਜ਼ਮੀਨ ਇੱਕ ਔਰਤ ਨੇ ਦਿੱਤੀ ਸੀ ਵੀ ਇਹਦੇ ਤੇ ਕੋਈ ਸਮਾਜ ਭਲਾਈ ਦਾ ਕੰਮ ਹੋਊਗਾ। ਰੈੱਡ ਕਰਾਸ ਨੂੰ ਜ਼ਮੀਨ ਦਿੱਤੀ ਉਹਨੇ, ਕਿਸੇ NGO ਨੂੰ ਨਹੀਂ ਦਿੱਤੀ, ਕਿਸੇ ਨੂੰ ਨਹੀਂ ਦਿੱਤੀ। ਕਿਉਂਕਿ ਰੈੱਡ ਕਰਾਸ ਦਾ ਮਤਲਬ ਹੀ ਕੀ ਹੁੰਦਾ, ਚਾਹੇ ਇੱਥੇ ਕੋਈ ਹੈਲਥ ਦੇ ਰਿਲੇਟਡ ਕੋਈ ਚੀਜ਼ ਖੋਲ੍ਹਦੀ, ਚਾਹੇ ਕੋਈ ਸਪੋਰਟਸ ਦਾ ਕੰਮ ਕਰਦੀ, ਕਿਸੇ ਵੀ ਤਰ੍ਹਾਂ ਦਾ ਕੋਈ ਕੰਮ ਕਰਦੀ, ਠੀਕ ਹੈ। ਤੇ ਰੈੱਡ ਕਰਾਸ ਦੀ ਜਿਹੜੀ ਮੇਨ ਇਨਕਮ ਆਫ ਸੋਰਸ ਹੁੰਦਾ, ਉਹ ਜਿਹੜੀਆਂ ਲੋਕਾਂ ਨੇ ਰੈੱਡ ਕਰਾਸ ਨੂੰ ਪ੍ਰੋਪਰਟੀਜ਼ ਦਿੱਤੀਆਂ ਵੀਆਂ, ਉਹ ਇਮਾਨਦਾਰੀ ਨਾਲ ਉਹ ਉਹਨਾਂ ਨੂੰ ਕੋਈ ਉਹਦੇ ਤੋਂ ਰੈਂਟ ਦੀ ਇਨਕਮ ਆਉਂਦੀ ਹੈ, ਕੋਈ ਲੀਜ਼ ਦੀ ਇਨਕਮ ਆਉਂਦੀ ਹੈ, ਹਨਾ। ਪਰ ਉਹ ਲੋਕਾਂ ਉਹ ਇਸ ਤਰ੍ਹਾਂ ਹਮੇਸ਼ਾ ਚੀਜ਼ਾਂ ਬਣਾਈਆਂ ਜਾਂਦੀਆਂ ਲੋਕਾਂ ਦੀਆਂ ਇੱਛਾਵਾਂ ਨੂੰ ਧਿਆਨ 'ਚ ਰੱਖਦੇ ਹੋਏ, ਕਿਹੜੇ ਬੰਦੇ ਨੇ ਕਿਹੜੇ ਪਰਪਜ਼ ਲਈ ਸਾਨੂੰ ਦਿੱਤੀ ਸੀ। ਤਾਂ ਇਹ ਜਿਹੜੀ ਲੈਂਡ ਹੈ, ਇਹ ਰੈੱਡ ਕਰਾਸ ਨੂੰ ਦਿੱਤੀ ਗਈ ਸੀ ਵੀ ਰੈੱਡ ਕਰਾਸ ਦੀ ਵੀ ਇਨਕਮ ਵਧੇ, ਰੈੱਡ ਕਰਾਸ ਦੀ ਇਨਕਮ ਦੇ ਵਿੱਚ ਵਾਧਾ ਹੋਵੇ ਤੇ ਜਿਹੜੀ ਇਹ ਜ਼ਮੀਨ ਦਿੱਤੀ ਗਈ ਹੈ ਤੇ ਕੋਈ ਚੰਗਾ ਕੰਮ ਕਰੇ ਸਰਕਾਰ, ਠੀਕ ਹੈ। ਹੁਣ ਇਹਦੇ ਵਿੱਚ ਗੱਲ ਆਉਂਦੀ ਹੈ ਜੀ, ਤੁਸੀਂ ਦੇਖੋ ਵੀ 11.25 ਕਿੱਲਿਆਂ ਦੇ ਕਰੀਬ ਇਹ ਜ਼ਮੀਨ ਹੈ, ਏਮਸ ਦੇ ਜਮ੍ਹਾਂ ਨੇੜੇ ਹੈ। ਜਿਹੜਾ ਡੱਬਵਾਲੀ ਰੋਡ ਅੱਜ ਪੰਜਾਬ, ਦੇਖੋ ਬਠਿੰਡਾ ਪੰਜਾਬ ਦਾ ਹੱਬ ਬਣਦਾ ਜਾ ਰਿਹਾ ਤੇ ਬਠਿੰਡੇ ਦਾ ਜਿਹੜਾ ਮੇਨ ਹਾਰਟ ਹੈ ਉਹ ਹੁਣ ਡੱਬਵਾਲੀ ਰੋਡ ਏਮਸ ਦੇ ਨੇੜੇ ਤੇੜੇ ਦਾ ਏਰੀਆ ਬਣਦਾ ਜਾ ਰਿਹਾ। ਉੱਥੇ ਜੇ ਤੁਸੀਂ ਆਮ ਗਲੀਆਂ ਦੇ ਵਿੱਚ ਥਾਂ ਵੀ ਲੈਣ ਜਾਓ, ਉਹਦੀ ਕੋਈ ਕੈਲਕੂਲੇਸ਼ਨ ਕਰੋ ਤੁਸੀਂ, ਅੱਜ ਉੱਥੇ ਕੋਈ 15-20 ਕਰੋੜ ਤੋਂ ਥੱਲੇ ਤੁਹਾਨੂੰ ਕਿੱਲਾ ਨਹੀਂ ਮਿਲਦਾ ਜੇ ਗਲੀਆਂ ਵਿੱਚ ਵੀ ਲੈਣਾ ਹੋਵੇ ਕਿਤੇ। ਤਾਂ ਗੱਲ ਇਹ ਹੋਈ ਪਈ ਹੈ, ਜਿਹੜੀਆਂ ਇਹੋ ਜਿਹੀਆਂ ਪ੍ਰਾਈਮ ਲੋਕੇਸ਼ਨਾਂ ਨੇ ਯਾਰ, ਤਾਂ ਮੰਨ ਕੇ ਚੱਲੋ ਇਹ ਅਰਬਾਂ ਰੁਪਏ ਦੀ ਪ੍ਰਾਪਰਟੀ ਸੀ, ਠੀਕ ਹੈ। ਤਾਂ ਇਹਦੇ ਤੇ ਕੀ ਹੋਣਾ ਚਾਹੀਦਾ ਸੀ? ਜਿਹੜੀ ਔਰਤ ਨੇ ਆਪਦੀ ਅਰਬਾਂ ਰੁਪਏ ਦੀ ਜ਼ਮੀਨ ਸਰਕਾਰ ਤੇ ਵਿਸ਼ਵਾਸ ਕਰਕੇ ਦਿੱਤੀ, ਇੱਥੇ ਕੋਈ ਸਟੇਡੀਅਮ ਬਣਦਾ, ਇੱਥੇ ਕੋਈ ਹਸਪੀਟਲ ਬਣਦਾ, ਇੱਥੇ ਕੋਈ ਐਸੀ ਅੱਛਾ ਸ਼ਾਪਿੰਗ ਕੰਪਲੈਕਸ ਬਣ ਜਾਂਦਾ, ਐਸੀ ਮਾਰਕੀਟ ਬਣਦੀ ਜਿਹਦੇ ਨਾਲ ਸਿੱਧੀ ਅੱਛੀ ਇਨਕਮ ਜਿਹੜੀ ਹੈ ਉਹ ਰੈੱਡ ਕਰਾਸ ਨੂੰ ਹੁੰਦੀ। ਹਾਲਾਂਕਿ ਪਹਿਲਾਂ ਮੈਂ ਇਹੀ ਫਰਜ਼ ਮੰਨਦਾ, ਜੇ ਰੈੱਡ ਕਰਾਸ ਨੇ ਕੰਮ ਕਰਨਾ ਸੀ, ਕੋਈ ਸਿਹਤ ਸੁਵਿਧਾਵਾਂ ਦਾ ਹੁੰਦਾ, ਕੋਈ ਬੱਚਿਆਂ ਦੇ ਰਿਲੇਟਡ ਹੁੰਦਾ, ਕੋਈ ਐਸੀ ਚੀਜ਼ ਬਣਦੀ, ਯਾਦਗਾਰੀ ਚੀਜ਼ ਜਿਹਨੂੰ ਬਠਿੰਡਾ ਸਾਰੀ ਉਮਰ ਯਾਦ ਕਰਦਾ। ਕਿਉਂਕਿ ਬਠਿੰਡੇ ਦਾ ਜਿਹੜਾ ਸਟੇਡੀਅਮ ਹੈ ਹੁਣ ਤੁਸੀਂ ਦੇਖਦੇ ਹੋ ਉਹ ਵਿੱਚ ਵਿਚਾਲੇ ਸ਼ਹਿਰ ਦੇ ਆ ਗਿਆ, ਟ੍ਰੈਫਿਕ ਦਾ ਬੁਰਾ ਹਾਲ ਹੋ ਜਾਂਦਾ ਤੇ ਇਹ ਸਟੇਡੀਅਮ ਉਵੇਂ ਚੱਲ ਨਹੀਂ ਪਾ ਰਿਹਾ, ਕਾਮਯਾਬ ਨਹੀਂ ਹੋ ਪਾ ਰਿਹਾ, ਠੀਕ ਹੈ। ਸ਼ਹਿਰ ਦੇ ਜਿਹੜੇ ਨੇੜਲੇ ਲੋਕ ਆ ਉਹੀ ਆਉਂਦੇ ਆ, ਪਰ ਵਹੀਕਲਾਂ ਦੀ ਪ੍ਰੋਬਲਮ ਉਹੀ ਬੜਾ ਬੁਰਾ ਹਾਲ ਹੋ ਜਾਂਦਾ। ਆਪਾਂ 15 ਅਗਸਤ ਵੇਲੇ ਵੀ ਦੇਖਦੇ ਹਾਂ ਜਾਂ ਹੋਰ ਕੋਈ ਪ੍ਰੋਗਰਾਮ ਹੁੰਦਾ ਉਦੋਂ ਵੀ ਵੇਖਦੇ ਹਾਂ।
ਤਾਂ ਇੱਥੇ ਸਟੇਡੀਅਮ ਦੀ ਵੀ ਪ੍ਰਪੋਜ਼ਲ ਲਿਆਤੀ ਜਾ ਸਕਦੀ ਸੀ। ਤੁਹਾਨੂੰ ਯਾਦ ਹੋਊਗਾ ਅੱਜ ਤੋਂ 10-12 ਸਾਲ ਪਹਿਲਾਂ ਡੱਬਵਾਲੀ ਰੋਡ ਦੇ ਉੱਤੇ ਕ੍ਰਿਕਟ ਸਟੇਡੀਅਮ ਦੀ ਗੱਲ ਵੀ ਚੱਲੀ ਸੀਗੀ, ਤਾਂ ਉਹ ਲਗਭਗ ਗੱਲ ਤੈਅ ਵੀ ਹੋ ਗਈ ਸੀ, ਚਲੋ ਪਰ ਵਿੱਚ ਰਹਿ ਗਈ ਸੀ, ਕਿਉਂਕਿ ਮੁੱਦਾ ਇਹੀ ਸੀ ਵੀ ਜਿਹੜਾ ਸਟੇਡੀਅਮ ਹੈ ਉਹਨੂੰ ਸ਼ਹਿਰ ਤੋਂ ਬਾਹਰ ਲੈ ਕੇ ਜਾਇਆ ਜਾਵੇ, ਬੱਚਿਆਂ ਵਾਸਤੇ ਇੱਕ ਚੰਗੀ ਚੀਜ਼ ਪੇਸ਼ ਕੀਤੀ ਜਾਵੇ, ਠੀਕ ਹੈ। ਪਰ ਇਹ ਮੈਨੂੰ ਤਾਂ ਇਹ ਲੱਗਦਾ ਵੀ ਇਹ ਆਈਆਂ ਤਾਂ ਕੁਛ ਇਹੋ ਜਿਹੀਆਂ ਪਾਲਿਸੀਆਂ ਹੀ ਹੋਣਗੀਆਂ, ਉੱਥੋਂ ਹੀ ਜਿਹੜੀਆਂ ਇਹੋ ਜਿਹੇ ਲੋਕਾਂ ਦੇ, ਵਪਾਰੀਆਂ ਦੇ ਨਿਗਾਹ ਵਿੱਚ ਇਹ ਪ੍ਰਾਪਰਟੀਆਂ ਆ ਗਈਆਂ। ਤੇ ਹੁਣ ਤੁਸੀਂ ਦੇਖੋ ਵੀ ਇਹਦਾ ਕਿਵੇਂ ਇਹਨੂੰ ਕਮਰਸ਼ੀਅਲ ਇਹਦਾ ਯੂਜ਼ ਲਿਆ ਜਾ ਰਿਹਾ। ਤੇ ਸਰਕਾਰ ਦੇਖੋ, ਮੈਂ ਉਸ ਬੰਦੇ ਦੀ, ਅਮਰਜੀਤ ਮਹਿਤੇ ਦੀ ਸਟੇਟਮੈਂਟ ਸੁਣ ਕੇ ਹੈਰਾਨ ਆ ਯਾਰ। ਦੇਖੋ ਕਿਵੇਂ ਇਹ ਲੋਕ ਸਫੇਦ ਝੂਠ ਬੋਲ ਲੈਂਦੇ ਆ। ਮੈਂ ਇਹਦੀ ਕੱਲ੍ਹ ਦੀ ਜਸ ਜੀ interview ਵੇਖੀ ਤਾਂ ਮਾਣਿਕ ਜੀ ਨੇ ਤੇ ਜਿਹੜੇ ਐਲੀਗੇਸ਼ਨ ਲਾਏ ਬੈਂਕ ਕਰਪਸੀ ਦੇ ਉੱਤੇ ਹੈਗੇ। ਚਲੋ ਬੈਂਕ ਕਰਪਸੀ ਬਿਜ਼ਨਸਮੈਨ ਆ, ਬਿਜ਼ਨਸਮੈਨ ਨੂੰ ਦਿੱਕਤਾਂ ਆ ਜਾਂਦੀਆਂ, ਕਈ ਚੀਜ਼ਾਂ 'ਚ ਇਹਨੂੰ ਪ੍ਰੋਬਲਮਸ ਆਈਆਂ, ਬੈਂਕ ਕਰਪਟ ਬੰਦਾ ਹੋ ਜਾਂਦਾ, ਇਹ ਵੀ ਹੋਇਆ, ਵਪਾਰਾਂ 'ਚ ਹੇਠ ਉੱਤੇ ਹੋ ਜਾਂਦੇ ਆ, ਚੰਡੀਗੜ੍ਹ ਕੋਈ ਪਤਾ ਨਹੀਂ ਕਿੱਥੇ ਕਿੱਥੇ ਉਹ ਕਹਿ ਰਹੇ ਸੀ, ਕਾਫੀ ਥਾਵਾਂ ਦੇ ਉੱਤੇ ਬੈਂਕਾਂ ਨਾਲ ਇਹਨੂੰ ਪ੍ਰੋਬਲਮਸ ਆਈਆਂ, ਠੀਕ ਹੈ। ਤਾਂ ਆਪਾਂ ਉਹਦੇ ਵਿੱਚ ਨਹੀਂ ਜਾਂਦੇ। ਬੈਂਕ ਨੇ ਜਿਹੜਾ ਆਪਦਾ ਕੰਮ ਕਰਨਾ, ਜੇ ਕਰਪਟ ਰਿਹਾ, ਬੈਂਕ ਕਰਪਟ ਹੋ ਗਿਆ, ਕੋਈ ਡਿਫਾਲਟਰ ਹੋ ਗਿਆ, ਬੈਂਕ ਕੋਲੇ ਆਪਦੇ ਤਰੀਕੇ ਆਪਦੀ ਰਿਕਵਰੀ ਕਰਨ ਦੇ, ਅਸੀਂ ਇਸ ਚੀਜ਼ ਤੇ ਨਹੀਂ ਜਾਵਾਂਗੇ। ਪਰ ਗੱਲ ਇਹ ਹੈ, ਹੁਣ ਜਿਵੇਂ ਐਕਸਾਈਜ਼ ਦਾ ਇਹਨੇ ਬੜਾ ਕਹਿਤਾ ਵੀ ਮੇਰੇ ਤੇ 4 ਐਲੀਗੇਸ਼ਨ ਲੱਗੇ ਆ ਜੀ, ਮੈਂ ਚਾਰਾਂ ਐਲੀਗੇਸ਼ਨਾਂ ਦਾ ਕੱਲਾ ਕੱਲਾ ਜਵਾਬ ਦਿੱਤਾ। ਇਹਨੇ ਜਿਹੜਾ ਫਰੀਦਕੋਟ ਤੇ ਮਾਨਸਾ ਦੇ ਵਿੱਚ ਐਕਸਾਈਜ਼ ਮਹਿਕਮੇ 2016-17 ਫਾਈਨੈਂਸ਼ੀਅਲ ਈਅਰ ਦੀ ਇਹਦੀ ਡਿਫਾਲਟਿੰਗ ਹੈ, ਉਹਦਾ ਜ਼ਿਕਰ ਨਹੀਂ ਕੀਤਾ। ਜਿਹੜੀਆਂ ਬਠਿੰਡਾ ਤੇ ਆਪਣਾ ਮਾਨਸਾ ਵਾਲਿਆਂ ਕੋਲ, ਫਰੀਦਕੋਟ ਵਾਲਿਆਂ ਕੋਲ ਇਹਦੀਆਂ ਪ੍ਰਾਪਰਟੀਆਂ ਪਲੱਜ ਪਈਆਂ ਸੀਗੀਆਂ ਐਕਸਾਈਜ਼ ਡਿਪਾਰਟਮੈਂਟ ਕੋਲੇ, ਬੀਬੀ ਵਾਲੇ ਰੋਡ ਵਾਲੀਆਂ, ਇਹਨੇ ਉਹਦਾ ਜ਼ਿਕਰ ਨਹੀਂ ਕੀਤਾ, ਠੀਕ ਹੈ। ਇਹਦੇ ਜਿਹੜੇ ਕਈ ਲੁਧਿਆਣੇ ਕੇਸ ਚੱਲਦੇ ਪਏ ਆ, ਇਹਨੇ ਉਹਦਾ ਜ਼ਿਕਰ ਨਹੀਂ ਕੀਤਾ। ਤਾਂ ਦੇਖੋ ਤੁਹਾਨੂੰ ਇੱਕ ਬੜਾ ਅੱਛਾ ਜਵਾਬ ਇਹਦਾ ਇਹ ਸੀ, ਇਹ ਕਹਿੰਦਾ ਵੀ ਯਾਰ ਬਿਜ਼ਨਸਮੈਨ ਆ, ਬਿਜ਼ਨਸਮੈਨਾਂ ਨੂੰ ਘਾਟੇ ਵਾਧੇ ਚੱਲਦੇ ਰਹਿੰਦੇ ਆ, ਲੈਣ ਦੇਣ ਹੋ ਜਾਂਦਾ, ਤਾਂ ਸਾਨੂੰ ਨਾ ਇਸ ਗੱਲ ਦਾ ਮਜ਼ਾਕ ਉਡਾਉਣਾ ਚਾਹੀਦਾ, ਨਾ ਕਿਸੇ ਗੱਲ ਬਾਰੇ ਮਾੜਾ ਕਹਿਣਾ ਚਾਹੀਦਾ। ਪਰ ਆਪਣੇ ਆਪ ਨੂੰ ਦੁੱਧ ਧੋਤਾ ਪੇਸ਼ ਕਰਨਾ, ਮੇਰੀ ਜੀ ਲੀਗਲ ਟੀਮ ਦੇ ਨਾਲ ਮੈਂ ਗੱਲ ਕਰ ਰਿਹਾ, ਮੈਂ ਮਾਨਹਾਨੀ ਦੇ ਨੋਟਿਸ ਭੇਜੂ ਇਹਨਾਂ ਨੂੰ, ਜੰਮ ਜੰਮ ਭੇਜ, ਬੜਾ ਕੁਛ ਹੈ ਤੇਰਾ ਜਿਹੜਾ ਖੁੱਲ੍ਹ ਕੇ ਸਾਹਮਣੇ ਆਊਗਾ, ਠੀਕ ਹੈ। ਤਾਂ ਇਹ ਫਿਰ ਆਪਾਂ ਇਹਦੇ ਤੇ ਗੱਲ ਕਰਦੇ ਹਾਂ। ਦੇਖੋ ਪ੍ਰਾਪਰਟੀ ਤੇ ਜੇ ਐਡਾ ਪਾਕ ਸਾਫ ਹੈ, ਪਹਿਲਾਂ ਤਾਂ ਇੱਕ ਗੱਲ ਦੱਸੋ, ਜਿਹੜਾ ਬੰਦਾ ਸਰਕਾਰ ਦਾ ਹਿੱਸਾ ਹੋਵੇ, ਕੀ ਉਹ ਬੰਦਾ ਸਰਕਾਰ ਦੇ ਠੇਕੇ ਜਾਂ ਕੋਈ ਵੀ ਹੁੰਦਾ ਸਰਕਾਰ ਤੋਂ ਜਿਹੜਾ ਲਾਭ ਲੈਣਾ, ਉਹ ਜਾਂ ਉਹਦਾ ਪਰਿਵਾਰਕ ਮੈਂਬਰ ਲੈ ਸਕਦਾ? ਨਹੀਂ ਲੈ ਸਕਦਾ। ਜਿਹੜੀ ਇਹਦੀ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੀ ਇਹਦੀ ਚੇਅਰਮੈਨੀ ਹੈ, ਉਹਦੇ ਉੱਤੇ ਵੀ ਬੜੇ ਸਵਾਲ ਨੇ। ਸੁਪਰੀਮ ਕੋਰਟ ਦੀਆਂ ਕਈ ਕਹਿੰਦੇ ਗਾਈਡਲਾਈਨਸ ਨੂੰ ਸਾਈਡਲਾਈਨ ਕਰਕੇ ਇਹਨੂੰ ਚੇਅਰਮੈਨੀ ਮਿਲੀ ਹੈ। ਚਲੋ ਸਰਕਾਰਾਂ 'ਚ ਮਾੜਾ ਮੋਟਾ ਕੁਝ ਚੱਲ ਜਾਂਦਾ, ਪਰ ਹੁਣ ਆਪਦੇ ਮੁੰਡੇ ਨੂੰ ਜ਼ਮੀਨ ਦਿਵਾਉਣ ਦੇ ਲਈ ਤੁਹਾਨੂੰ ਹੈਰਾਨੀ ਹੋਊਗੀ, ਮੈਂ ਤੁਹਾਨੂੰ ਇੱਥੇ ਰਿਕਾਰਡ ਦਿਖਾਉਣਾ ਚਾਹੂੰਗਾ
ਜੀ।
ਤੁਸੀਂ ਦੇਖੋ ਕਿ ਇਹ ਆਪਾਂ ਦਰਸ਼ਕਾਂ ਨੂੰ ਦਿਖਾ ਦਈਏ, ਇਹ ਪਦਮਜੀਤ ਸਿੰਘ ਮਹਿਤਾ, ਇਹ ਮੈਂ ਕੈਮਰਾਮੈਨ ਵੀਰ ਨੂੰ ਕਹੂੰਗਾ ਮਾੜਾ ਜਿਹਾ ਇਹ ਕਰ ਲੇ, ਪਦਮਜੀਤ ਸਿੰਘ ਮਹਿਤਾ ਦੇਖੋ ਫਰਮ ਕਿੱਦਣ ਰਜਿਸਟਰਡ ਹੋ ਰਹੀ ਹੈ, 29 ਜੁਲਾਈ 2024।
ਜੀ।
ਇਹਦਾ ਮਤਲਬ ਸਰਕਾਰ ਨਾਲ ਗੱਲਬਾਤ ਹੋਈ, ਰਾਤੇ ਰਾਤ ਸਕੀਮ ਤਿਆਰ ਕੀਤੀ ਗਈ ਤੇ ਜ਼ਮੀਨ ਕੌਡੀਆਂ ਦੇ ਭਾਅ ਲੈ ਲਈ ਯਾਰ। ਠੀਕ ਹੈ, 29 ਜੁਲਾਈ ਨੂੰ ਤੁਸੀਂ ਦੇਖੋ ਇਹ ਫਰਮ ਰਜਿਸਟਰਡ ਹੋਈ ਹੈ ਇਹਦੇ ਬੇਟੇ ਦੇ ਨਾਮ ਤੇ। ਤੁਹਾਨੂੰ ਇਹਦੇ 'ਚ ਇੱਕ ਮੈਂ ਚੀਜ਼ ਹੋਰ ਦਿਖਾਉਣਾ ਚਾਹੁੰਦਾ। ਇੱਕ ਇਹਨੇ ਨਾ ਬੜਾ ਢੰਡੋਰਾ ਪਿੱਟਿਆ, ਮੈਂ ਜੀ 100 ਗੁਣਾ, ਮੈਂ 150 ਗੁਣਾ ਵਾਧੇ ਤੇ ਲਈ ਹੈ।
ਇਹ ਕਹਿੰਦੇ ਨੇ ਕਿ ਮੈਂ 150 ਗੁਣਾ ਵਾਧੇ ਲਈ ਆ।
ਦੇਖੋ ਕਿਵੇਂ ਲੋਕਾਂ ਦੀਆਂ ਅੱਖਾਂ 'ਚ ਘੱਟਾ ਝੋਕਿਆ ਜਾ ਰਿਹਾ। ਹਾਂਜੀ, ਜਿਹੜੀ ਪਹਿਲਾਂ ਜਿਹੜੇ ਬੰਦੇ ਕੋਲ ਜ਼ਮੀਨ ਸੀ, ਇਹ ਖੇਤੀਬਾੜੀ ਲਈ ਉਹਨੂੰ ਜ਼ਮੀਨ ਦਿੱਤੀ ਗਈ ਸੀ, ਉਹ ਆਪਦੀ ਜ਼ਮੀਨ ਵਾਹੁੰਦਾ ਸੀ, ਕਰਦਾ ਸੀ, ਤਾਂ ਜਿਵੇਂ ਇੱਕ ਆਮ ਕਿਸਾਨ ਨੂੰ ਹੁੰਦਾ ਉਹਨੂੰ 30-40 ਹਜ਼ਾਰ ਤੇ ਵਿਚਾਰੇ ਨੂੰ ਦਿੱਤੀ ਵੀ ਹੋਣੀ ਆ, ਜੋ ਵੀ ਸੀ ਉਹ, ਚਾਹੇ ਉਹ ਕੋਈ ਪੋਲੀਟੀਸ਼ੀਅਨ ਹੀ ਹੋਵੇ ਮੈਂ ਕਹਿੰਦਾ, ਤਾਂ ਉਹ ਐਗਰੀਕਲਚਰ ਲੈਂਡ ਦੇ ਨਾਤੇ ਉਹਨੂੰ 30-40 ਹਜ਼ਾਰ ਰੁਪਏ ਠੇਕੇ ਦੇ ਉੱਤੇ ਜ਼ਮੀਨ ਦਿੱਤੀ ਗਈ ਸੀ। ਤਾਂ ਇਹ ਜ਼ਮੀਨ ਹੁਣ ਇਹਨੇ 90,000 ਰੁਪਏ ਤੇ ਲੈ ਲਈ, ਜਦ ਕਿ ਜਿਹੜਾ ਰੈੱਡ ਕਰਾਸ ਸੁਸਾਇਟੀ ਹੈ ਇਹਦਾ ਜਿਹੜਾ ਤੁਹਾਨੂੰ ਮੈਂ ਇਹਦੇ 'ਚ ਦਿਖਾਉਣਾ ਚਾਹੂੰਗਾ, ਤੁਸੀਂ ਦੇਖੋ policy for renting selling out of Red Cross property. Red Cross ਦੀਆਂ ਜਿਹੜੀਆਂ ਪ੍ਰਾਪਰਟੀਆਂ ਨੇ ਉਹਨਾਂ ਨੂੰ ਚਾਹੇ ਕਿਸੇ ਨੂੰ ਵੇਚਣਾ, ਚਾਹੇ ਲੀਜ਼ ਤੇ ਦੇਣਾ, ਚਾਹੇ ਰੈਂਟ ਤੇ ਦੇਣਾ, ਉਹਨਾਂ ਦੇ ਲਈ ਉਹਨਾਂ ਦਾ ਇੱਕ ਆਪਦਾ ਐਕਟ ਬਣਿਆ ਹੋਇਆ। ਉਹ ਕੀ ਕਹਿੰਦਾ, ਚਲੋ ਬਥੇਰੀਆਂ ਅਮੈਂਡਮੈਂਟਸ ਵੀ ਹੋ ਗਈਆਂ ਹੋਣਗੀਆਂ, ਹੋ ਸਕਦਾ ਆਪਣੇ ਕੋਲ ਪੁਰਾਣਾ ਹੋਵੇ, ਕਿਉਂਕਿ ਇਹਨਾਂ ਦੇ ਦਿਲ 'ਚ ਇਮਾਨਦਾਰੀਆਂ ਇਹ ਜ਼ਿਆਦਾ ਨੇ, ਤਾਂ ਇਹ ਨਵੀਆਂ ਚੀਜ਼ਾਂ ਅਪਲੋਡ ਵੀ ਘੱਟ ਹੁੰਦੀਆਂ ਨਾ ਅੱਜ ਕੱਲ੍ਹ, ਤੁਸੀਂ ਲੱਭੋਗੇ ਬੜੀਆਂ ਔਖੀਆਂ ਤੁਹਾਨੂੰ ਚੀਜ਼ਾਂ ਲੱਭਦੀਆਂ। ਤਾਂ ਤੁਸੀਂ ਦੇਖੋ ਇਹ ਕਹਿੰਦੇ ਵੀ ਜੇ ਤੁਸੀਂ ਕੋਈ ਵੀ ਪ੍ਰਾਪਰਟੀ ਰੈਂਟ ਤੇ ਦੇਣੀ ਹੈ, ਲੀਜ਼ ਤੇ ਦੇਣੀ ਹੈ, ਵੇਚਣੀ ਹੈ, ਤਾਂ ਉਹਦਾ ਕਹਿੰਦਾ ਵੀ ਜਿਹੜਾ SC level ਦਾ ਬੰਦਾ ਹੁੰਦਾ B&R ਦਾ, ਠੀਕ ਹੈ, ਜਾਂ ਤੁਸੀਂ ਕਹਿ ਲਓ PWD ਦਾ, ਠੀਕ ਹੈ, ਉਹਦੇ ਤੋਂ ਅਸੈਸ ਕਰਵਾਇਆ ਜਾਊਗਾ, ਜੇ ਰੈਂਟ ਤੇ ਦੇਣੀ ਹੈ, ਜੇ ਲੀਜ਼ ਤੇ ਦੇਣੀ ਹੈ ਜਾਂ ਵੇਚਣੀ ਹੈ, ਉਹਦੀ ਜਿਹੜੀ ਉਹਦੀ ਕੀਮਤ ਹੈ ਜਾਂ ਉਹਦਾ ਰੈਂਟ ਤੇ ਜਿਹੜੀ ਦੇਣੀ ਹੈ ਚੀਜ਼, ਉਹ ਅਸੈਸ ਕੀਤੀ ਜਾਊਗੀ SC level ਦੇ ਬੰਦੇ ਵੱਲੋਂ। ਠੀਕ ਹੈ, ਤਾਂ ਦੂਸਰੀ ਸ਼ਰਤ ਕੀ ਹੈ ਵੀ ਉਹ ਤੁਸੀਂ ਜਿਹੜਾ ਪ੍ਰਾਈਜ਼ ਹੈ ਵੇਚਣ ਦਾ, ਚਾਹੇ ਕਿਰਾਏ ਤੇ ਦੇਣ ਦਾ, ਚਾਹੇ ਲੀਜ਼ ਤੇ ਦੇਣ ਦਾ, ਉਹ ਤੁਸੀਂ ਉਦੋਂ ਘੱਟ ਨਹੀਂ ਰੱਖ ਸਕਦੇ। ਠੀਕ ਹੈ, ਤੀਜੇ ਨੰਬਰ ਤੇ ਜਿਹੜੀ ਸ਼ਰਤ ਆਉਂਦੀ ਹੈ ਵੀ ਰੈਂਟ ਹਰੇਕ ਸਾਲ ਘੱਟੋ ਘੱਟ 5% ਵਧਾਉਣਾ ਹੁੰਦਾ। ਤੁਸੀਂ ਦੇਖੋ ਇਹ ਲੋਕ ਕਾਨੂੰਨ ਨਾਲ ਕਿਵੇਂ ਖੇਡਦੇ ਆ। ਹਾਲਾਂਕਿ ਪਹਿਲਾਂ ਕੀ ਹੋਇਆ ਸੀਗਾ, ਇਹਨਾਂ ਲੋਕਾਂ ਨੇ ਆਪਦੀਆਂ ਸੁਵਿਧਾ ਅਨੁਸਾਰ, ਹੋ ਸਕਦਾ ਇਹਦੇ 'ਚ ਫਿਰ ਚੀਜ਼ ਆਉਂਦੀ ਹੈ, ਕਹਿੰਦਾ ਕੋਈ ਵੀ ਪ੍ਰਾਪਰਟੀ 3 ਤੋਂ 5 ਸਾਲਾਂ ਤੋਂ ਵੱਧ ਕਿਸੇ ਨੂੰ ਤੁਸੀਂ ਰੈਂਟ ਜਾਂ ਲੀਜ਼ ਤੇ ਨਹੀਂ ਦੇ ਸਕਦੇ। ਠੀਕ ਹੈ, ਪਾਵਰਫੁਲ ਬੰਦੇ ਨੇ, ਹੋ ਸਕਦਾ ਇਦੋਂ ਪਹਿਲਾਂ ਹੋਰ ਕਿਸੇ ਪਾਵਰਫੁਲ ਬੰਦੇ ਨੇ, ਪੋਲੀਟੀਕਲ ਬੰਦੇ ਨੇ ਲਈ ਹੋਵੇ ਜਾਂ ਅਫਸਰ ਨੇ ਲਈ ਹੋਵੇ, ਤੇ ਹੋ ਸਕਦਾ 30 ਸਾਲ ਵੀ ਕਰਾ ਲਿਆ ਹੋਵੇ, ਮੈਂ ਇਸ ਚੀਜ਼ ਦੇ ਕਲੇਸ਼ ਨਹੀਂ ਪੈਂਦਾ, ਪਰ ਉਹਦਾ ਮਕਸਦ ਕੀ ਹੁੰਦਾ ਇਹ ਜਿਹੇ ਜਦੋਂ ਕਲੌਜ਼ ਬਣਦੇ ਆ, ਕੋਈ ਬੰਦਾ ਪਰਮਾਨੈਂਟ ਰਹਿ ਕੇ ਅਫਸਰਾਂ ਨਾਲ ਸੈਟਿੰਗ ਕਰਕੇ ਸਰਕਾਰ 'ਚ ਜੇ ਉਹ ਪਾਵਰਫੁਲ ਬੰਦਾ, ਤਾਂ ਉਹਨਾਂ ਪ੍ਰਾਪਰਟੀਆਂ ਦੇ ਉੱਤੇ ਉਹ ਆਪਦੇ ਪੱਕੇ ਕਬਜ਼ੇ ਨਾ ਜਮਾ ਲੇ। ਕਿਉਂਕਿ ਤੁਸੀਂ ਦੇਖੋ ਅੱਜ ਤੱਕ ਲੀਜ਼ ਤੇ ਦਿੱਤੀਆਂ ਗਈਆਂ ਪ੍ਰਾਪਰਟੀਆਂ 90% ਪ੍ਰਾਪਰਟੀਆਂ ਅੱਜ ਤੱਕ ਛੁੱਟ ਨਹੀਂ ਸਕੀਆਂ, 95%।
ਠੀਕ ਹੈ, ਤਾਂ ਸਰਕਾਰਾਂ ਵੀ ਉੱਥੇ ਬੇਬਸ ਹੋ ਜਾਂਦੀਆਂ, ਕੋਰਟਾਂ ਦੇ ਚੱਕਰ ਹੈ, ਧੱਕੇ ਖਾਂਦਾ ਹਰੇਕ ਬੰਦਾ ਥੱਕ ਜਾਂਦਾ, ਠੀਕ ਹੈ, ਕਿਉਂਕਿ ਉੱਥੇ ਟਾਈਮ ਲੱਗਦਾ। ਤਾਂ ਇਹ ਲੋਕ ਜਿਹੜੀ ਡਰਾਫਟਿੰਗ ਹੈ ਸਾਰੀ, ਜਿਹੜੇ ਇਹ ਕਲੌਜ਼ ਨੇ, ਨਿਯਮ ਕਾਨੂੰਨ ਨੇ, ਫਿਰ ਆਪਦੇ ਅਨੁਸਾਰ ਬਣਾਉਂਦੇ ਆ। ਇਹ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ, ਤੁਸੀਂ ਦੇਖੋ, ਕਹਿੰਦਾ ਵੀ 5 ਸਾਲ 5% ਘੱਟੋ ਘੱਟ ਹਰੇਕ ਸਾਲ ਵਧਾਉਣਾ, 3 ਤੋਂ 5 ਸਾਲ ਤੋਂ ਵੱਧ ਤੁਸੀਂ ਦੇ ਨਹੀਂ ਸਕਦੇ। ਇਹਨੂੰ 30 ਸਾਲ ਲਈ ਕਿਵੇਂ ਮਿਲ ਗਈ? ਇਹਨੇ ਜਿਹੜਾ ਇਹ ਕਹਿੰਦਾ 15% ਮੇਰਾ ਮੈਂ ਵਧਾਊਂਗਾ ਜੀ, 20 ਲੱਖ ਰੁਪਏ ਤੇ ਅਮਾਉਂਟ ਚਲੀ ਜਾਏਗੀ। ਤੁਸੀਂ ਦੇਖੋ ਕਿਵੇਂ ਮਤਲਬ ਜੇ 5% ਹਰੇਕ ਸਾਲ ਵਧੇ ਜਾਂ 3 ਸਾਲਾਂ ਬਾਅਦ 15% ਵਧੇ, ਕੈਲਕੂਲੇਸ਼ਨ ਕਰੋ ਤੁਸੀਂ ਉਹ ਕਿੱਥੇ ਜਾਏਗੀ। ਦੂਜੀ ਸਭ ਤੋਂ ਵੱਡੀ ਗੱਲ, ਜਿਹੜਾ ਕੋਈ 30,000, 40,000 ਜਾਂ 90,000 ਆ ਨਾ, ਇਹ ਤਾਂ ਆਮ ਐਗਰੀਕਲਚਰ ਲੈਂਡ ਦਾ ਠੇਕਾ ਚੱਲਦਾ ਪਿਆ। ਜੇ ਅਸੀਂ ਸਹੀ ਮਾਇਨੇ ਵਿੱਚ ਵੇਖੀਏ ਤਾਂ ਇਹਦਾ ਅਸੈਸ ਕਰਵਾਇਆ ਜਾਣਾ ਸੀਗਾ। ਉਸ ਤੋਂ ਬਾਅਦ ਇਹ ਅਸੈਸ ਕਰਵਾ ਕੇ, ਠੀਕ ਹੈ, ਇਹਦੇ ਇੱਕ ਕਮਰਸ਼ੀਅਲ ਰੇਟ ਤੈਅ ਹੋਣੇ ਚਾਹੀਦੇ ਸੀ, ਕਿਉਂਕਿ ਇਹ ਬੰਦਾ ਵਾਹੀ ਲਈ ਜ਼ਮੀਨ ਨਹੀਂ ਲੈ ਰਿਹਾ, ਇਹਨੇ ਇੱਥੇ ਆਪਦੇ ਕਮਰਸ਼ੀਅਲ ਪ੍ਰੋਜੈਕਟ ਲਾਉਣੇ ਨੇ, ਠੀਕ ਹੈ। ਹੋ ਸਕਦਾ ਕੋਈ ਇਹ ਇੱਥੇ ਸਪੋਰਟਸ ਦਾ ਆਪਦਾ ਬਿਜ਼ਨਸ ਤੋਰੇ, ਕੋਈ ਆਪਦੀ ਇੰਡਸਟਰੀ ਲਾਵੇ, ਇਹਨੂੰ ਤਾਂ 30 ਸਾਲਾਂ ਲਈ ਦੇਤੀ, ਠੀਕ ਹੈ। ਤੇ ਸਾਰੇ ਨਿਯਮ ਕਾਨੂੰਨਾਂ ਨੂੰ ਛਿੱਕੇ ਟੰਗ ਕੇ ਜਾਂ ਕਹਿ ਲਓ ਪਾਵਰਫੁਲ ਲੋਕਾਂ ਨੇ ਪਾਵਰ ਨੂੰ ਵਰਤਦੇ ਹੋਏ ਤੋੜ ਮਰੋੜ ਕੇ ਆਪਦੇ ਅਨੁਸਾਰ ਚੇਂਜ ਕਰਕੇ ਤਾਂ ਇਹ ਚੀਜ਼ਾਂ ਲਿੱਤੀਆਂ ਨੇ, ਜੋ ਕਿ ਬਹੁਤ ਨਿੰਦਣਯੋਗ ਨੇ। ਇੱਥੇ ਹੁਣ ਸਾਡਾ ਜਿਹੜਾ ਸਵਾਲ ਬਣਦਾ ਸਾਡੇ ਸਤੌਜ ਵਾਲੇ ਮਹਾਰਾਜ ਨੂੰ, ਆਮ ਘਰਾਂ ਦੇ ਕਾਕਿਆਂ ਦੀ ਗੱਲ ਕਰਨ ਵਾਲੇ ਨੂੰ, ਕਿ ਜਿਹੜੀ ਇਹ ਕਰੋੜਾਂ ਅਰਬਾਂ ਰੁਪਏ ਦੀ ਜ਼ਮੀਨ ਇਹਨੇ ਦੇਤੀ ਆਪਦੇ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਚੇਅਰਮੈਨ ਰਾਘਵ ਚੱਡੇ ਦੇ ਬਲੂ ਆਈਡ ਪਰਸਨ, ਖਾਸਮ ਖਾਸ ਰਾਘਵ ਚੱਡੇ ਦੇ ਮੁੰਡੇ ਨੂੰ ਜ਼ਮੀਨ ਦੇਤੀ, ਕੀ ਗੱਲ ਹੁਣ ਆਮ ਘਰਾਂ ਦੇ ਮੁੰਡੇ ਨਹੀਂ ਦਿਖੇ? ਜਦੋਂ ਬੱਚੇ ਸਕੂਲਾਂ ਦੇ ਬੱਚਿਆਂ ਦੀਆਂ ਵਰਦੀਆਂ ਦੀਆਂ ਗੱਲਾਂ ਹੁੰਦੀਆਂ ਨਾ, ਉਦੋਂ ਇਹ ਬੰਦਾ ਕਹਿੰਦਾ 1.5 ਕਰੋੜ ਵਰਦੀ ਸਵਾਈ, ਮੈਂ 50 ਲੱਖ ਵਰਦੀ ਨਹੀਂ ਸੌਰੀ 10 ਕੇ 15 ਲੱਖ ਵਰਦੀ ਸਵਾਈ, 1.5 ਕਰੋੜ ਰੁਪਈਆ ਮੈਂ ਸਾਡੇ ਪੰਜਾਬ ਦੀਆਂ ਸਾਡੀਆਂ ਧੀਆਂ ਭੈਣਾਂ ਨੂੰ ਦਿੱਤਾ, ਮੈਂ ਰੁਜ਼ਗਾਰ ਪੈਦਾ ਕੀਤਾ। 1.5 ਕਰੋੜ ਰੁਪਈਆ ਵੰਡ ਕੇ ਕਹਿੰਦਾ ਮੈਂ ਘਰਾਂ ਚੋਂ ਬੈਠੀਆਂ ਲੇਡੀਜ਼ ਤੋਂ ਵਰਦੀਆਂ ਸਵਾਈਆਂ ਸਰਕਾਰੀ ਸਕੂਲਾਂ ਦੇ ਬੱਚਿਆਂ ਦੀਆਂ, ਹੁਣ ਮੁਲਾਜ਼ਮ ਵੀ ਸਵਾਇਆ ਕਰਨਗੇ। ਇਹਨੂੰ ਆ ਪੁੱਛਾ, ਕਰੋੜਾਂ ਖਰਬਾਂ ਰੁਪਏ ਦੀ ਜ਼ਮੀਨ, ਇਹ ਤਾਂ ਕੋਈ ਵੀ ਤੈਨੂੰ ਇਹਦਾ ਕਰੋੜ ਤੋਂ 2 ਕਰੋੜ ਰੁਪਇਆ ਮਤਲਬ ਸਾਲ ਦਾ ਦੇ ਦਿਆ ਕਰਦਾ। ਪਹਿਲੀ ਗੱਲ, ਸਰਕਾਰ ਨੂੰ ਇੱਥੇ ਬੱਚਿਆਂ ਲਈ ਕੋਈ ਸਟੇਡੀਅਮ ਬਣਾਉਣਾ ਚਾਹੀਦਾ ਸੀ, ਇੱਥੇ ਕੋਈ ਹੈਲਥ ਦੇ ਰਿਲੇਟਡ ਗੱਲ ਹੁੰਦੀ, ਇੱਥੇ ਕੋਈ ਅਸੀਂ PGI ਨੂੰ ਲੈ ਕੇ ਆਉਂਦੇ, ਇੱਥੇ ਕੋਈ ਅਸੀਂ ਏਮਜ਼ ਨੂੰ ਉਹਦਾ ਪ੍ਰੋਜੈਕਟ ਖੋਲ੍ਹਣ ਲਈ ਦਿੰਦੇ। ਸਰਕਾਰ ਕੋਲੇ ਬੜੇ ਵੈਲਫੇਅਰ ਦੇ ਕੰਮਾਂ ਲਈ ਉਹ ਹੈ। ਕੀ ਗੱਲ ਪੰਜਾਬ ਦੇ ਤੈਨੂੰ ਬਠਿੰਡੇ ਦੇ ਬੱਚੇ ਨਹੀਂ ਦਿਖ ਰਹੇ? ਇੱਥੇ ਬਠਿੰਡੇ ਦੇ ਬੱਚਿਆਂ ਲਈ ਬੜਾ ਅੱਛਾ ਸਟੇਡੀਅਮ ਬਣ ਸਕਦਾ ਸੀਗਾ।
ਇਹ ਪੰਜਾਬ, ਜੇ ਇਹਦੇ ਦਿਲ 'ਚ ਇਮਾਨਦਾਰੀ ਹੁੰਦੀ ਤਾਂ ਪੰਜਾਬ ਕ੍ਰਿਕਟ ਐਸੋਸੀਏਸ਼ਨ ਦਾ ਚੇਅਰਮੈਨ ਹੈ, ਬਠਿੰਡਾ ਦੀ ਜਿਹੜਾ ਕ੍ਰਿਕਟ ਐਸੋਸੀਏਸ਼ਨ ਹੈ ਉਹਨੂੰ ਨਾਲ ਲੈਂਦੇ, ਰੈੱਡ ਕਰਾਸ, ਇਹ ਤਿੰਨੋਂ ਰਲ ਕੇ ਇੱਥੇ ਬੜਾ ਅੱਛਾ ਸਟੇਡੀਅਮ ਬਣਾਉਂਦੇ, PCA ਪੈਸੇ ਲਾ ਦਿੰਦੀ ਤੇ ਸਾਡੇ ਬਠਿੰਡੇ ਦੀ ਬੱਲੇ ਬੱਲੇ ਹੁੰਦੀ।
ਬਿਲਕੁਲ
ਸਾਡੇ ਬੱਚੇ ਬਠਿੰਡੇ ਦੇ ਮੁੰਡੇ ਆਪਣੇ, ਉਹਨਾਂ ਨੂੰ ਕ੍ਰਿਕਟ ਦੇ ਵਿੱਚ ਬੜਾ ਵਧੀਆ ਮੌਕਾ ਮਿਲਦਾ, ਬੜਾ ਅੱਛਾ ਇੱਥੇ ਸਟੇਡੀਅਮ ਤਿਆਰ ਹੋ ਸਕਦਾ ਸੀ।
ਬਿਲਕੁਲ।
ਪਰ ਨਹੀਂ, ਇਹ ਨਿੱਜੀ ਸਵਾਰਥ ਹੈ ਜਿਹੜੇ ਆਮ ਘਰਾਂ ਦੇ ਕਾਕਿਆਂ ਦੇ, ਪੰਜਾਬ ਨੂੰ ਉਹ ਲੈ ਕੇ ਬਹਿ ਗਏ।
ਅੱਛਾ, ਇਹ ਵੀ ਦੱਸਿਓ ਕਿ ਜਿਵੇਂ ਤੁਸੀਂ ਕਿਹਾ ਕਿ ਅਜੇ ਕੁਝ ਦਿਨ ਪਹਿਲਾਂ, ਕੁਝ ਮਹੀਨੇ ਪਹਿਲਾਂ ਜਿਹੜੀ ਹੈਗੀ ਆ ਉਹ ਫਰਮ ਰਜਿਸਟਰਡ ਹੁੰਦੀ ਆ, ਕਾਨੂੰਨੀ ਦਾਅ ਪੇਚ ਜਿਹੜੇ ਆ ਉਹ, ਹਾਂ,
ਨਹੀਂ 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 ਜੀ, ਕੁਝ ਮਹੀਨੇ ਪਹਿਲਾਂ ਨਹੀਂ, ਕੁਝ ਇਹ 15 ਦਿਨ ਪਹਿਲਾਂ।
ਕੁਝ ਦਿਨ ਪਹਿਲਾਂ, 15 ਦਿਨ ਪਹਿਲਾਂ ਰਜਿਸਟਰਡ ਹੁੰਦੀ ਆ। ਕਾਨੂੰਨੀ ਦਾਅ ਪੇਚ ਕੀ ਕਹਿੰਦਾ ਕਿ ਇੰਨੇ ਦਿਨ ਪਹਿਲਾਂ?
ਦੇਖੋ ਜੀ, ਜਦੋਂ ਤੁਸੀਂ ਇਹ ਦੇਖੋ ਕੋਈ ਠੇਕਾ ਦੇਣਾ ਕਿਸੇ ਨੂੰ ਵੀ, ਜਦੋਂ ਜਿਹੜੀਆਂ ਫਰਮਾਂ ਨਾਲ ਜਿਹੜੇ ਟਾਈ ਅਪ ਹੁੰਦੇ ਆ, ਹਮੇਸ਼ਾ ਕੰਟਰੈਕਟ ਦਿੱਤੇ ਜਾਂਦੇ ਆ, ਕੋਈ ਵੱਡੀਆਂ ਪ੍ਰਪੋਜ਼ਲਾਂ ਜਿਹੜੀਆਂ ਹੁੰਦੀਆਂ ਉਹਦੇ 'ਚ ਫਰਮਾਂ ਦੇ ਕੰਮ ਦੇਖੇ ਜਾਂਦੇ ਆ।
ਹੂੰ ਹੂੰ
ਜੇ ਕਿਸੇ NGO ਨੂੰ ਵੀ ਦਿੰਦੇ ਆ, ਉਹਦੇ ਕੰਮ ਦੇਖੇ ਜਾਂਦੇ, ਘੱਟੋ ਘੱਟ 3 ਸਾਲ ਦੇ ਕੰਮ ਵੇਖਦੇ ਆ। ਇਹਦੇ 'ਚ ਪਤਾ ਹੀ ਨਹੀਂ ਇਹਦੇ ਕੰਮ ਇਹ ਦੇਖੇ, 15 ਦਿਨ ਪਹਿਲਾਂ ਫਰਮ ਰਜਿਸਟਰਡ ਕਰਾਈ ਵੀ, ਇਹਦਾ ਜਿਹੜਾ ਭਾਪਾ ਮੁੰਡੇ ਦਾ ਉਹ PCA chairman ਹੈ। ਐਦੂ ਵੱਧ ਕੁਆਲਿਟੀ ਦੀ ਤੁਹਾਨੂੰ ਲੱਗਦਾ ਕੋਈ ਲੋੜ ਸੀ?
ਤਾਂ ਪਰ ਤੁਹਾਨੂੰ ਲੱਗਦਾ ਕਿ ਜਿਹੜੇ ਪਰਿਵਾਰਵਾਦ ਦੀਆਂ ਗੱਲਾਂ ਤੇ ਭਗਵੰਤ ਸਿੰਘ ਮਾਨ ਚੁਟਕੀਆਂ ਲੈਂਦੇ ਰਹੇ ਆ, ਜਿਹੜੇ ਦੂਸਰਿਆਂ ਨੇਤਾਵਾਂ ਨੂੰ ਕਹਿੰਦੇ ਰਹੇ ਆ, ਹੁਣ ਫਿਰ ਉਹੀ ਪਰਿਵਾਰਵਾਦ ਵਾਲੀ ਗੱਲ ਚੱਲ ਪਈ?
ਤੁਸੀਂ ਇੱਕ ਚੀਜ਼ ਨੂੰ ਸਮਝੋ ਜਸ ਜੀ, ਮੈਂ ਅੱਜ ਤੱਕ ਪਰਿਵਾਰਵਾਦ ਦੇਖੋ ਲੋਕਾਂ ਨੂੰ ਲੱਗਦਾ, ਜੇ ਇੱਕ ਰਿਪੋਰਟਰ ਦਾ ਮੁੰਡਾ ਰਿਪੋਰਟਰ ਬਣ ਸਕਦਾ, ਪੁਲਿਸ ਅਫਸਰ ਦਾ ਮੁੰਡਾ ਪੁਲਿਸ ਅਫਸਰ ਬਣ ਸਕਦਾ, ਬਿਜ਼ਨਸਮੈਨ ਦਾ ਮੁੰਡਾ ਬਿਜ਼ਨਸਮੈਨ ਬਣ ਸਕਦਾ, ਤਾਂ ਪੋਲੀਟੀਸ਼ਨ ਦੇ ਬੱਚੇ ਪੋਲੀਟੀਸ਼ਨ ਕਿਉਂ ਨਹੀਂ ਬਣ ਸਕਦੇ?
ਹੂੰ
ਇਹਦੇ 'ਚ ਸਾਨੂੰ ਕੋਈ ਇਤਰਾਜ਼ ਨਹੀਂ, ਪਰ ਉਹ ਪੋਲੀਟੀਸ਼ਨ ਦੇ ਬੱਚਿਆਂ ਵਿੱਚੋਂ ਕੁਆਲਿਟੀ ਹੋਵੇ, ਉਹ ਆਪ ਚੁਣ ਕੇ ਆਏ ਹੁਣ, ਉਹਨਾਂ ਦੀ ਮਿਹਨਤ ਹੋਵੇ।
ਹੂੰ
ਜੇ ਉਹ ਕਾਬਲ ਨੇ, ਉਹ ਮਿਹਨਤ ਕਰਕੇ ਆਏ ਆ, ਉਹ ਪੋਲੀਟਿਕਸ 'ਚ ਉਹਨਾਂ ਦਾ ਇੰਟਰਸਟ ਹੈ, ਤਾਂ ਇਹ ਉਹਨਾਂ ਦਾ ਕਸੂਰ ਨਹੀਂ ਹੋਣਾ ਚਾਹੀਦਾ ਵੀ ਉਹ ਇੱਕ ਪੋਲੀਟੀਸ਼ਨ ਦੇ ਬੱਚੇ ਨੇ।
ਹੂੰ
ਪਰ ਗਲਤ ਇਹ ਹੈ ਜਦੋਂ ਅਸੀਂ ਸਰਕਾਰ ਦੀਆਂ ਪ੍ਰਾਪਰਟੀਆਂ ਇਹ ਕਹਿ ਕੇ ਸਸਤੇ ਰੇਟਾਂ ਤੇ ਖਰੀਦਦੇ ਹਾਂ ਜਾਂ ਰੈਂਟ ਤੇ ਲੈਂਦੇ ਹਾਂ, ਲੀਜ਼ ਤੇ ਰਹਿੰਦੇ ਹਾਂ ਵੀ ਸਾਡੇ ਜਿਹੜੇ ਪਿਤਾ ਜੀ ਨੇ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਚੇਅਰਮੈਨ ਨੇ। DC Bathinda, ਮਾਨਯੋਗ ਡਿਪਟੀ ਕਮਿਸ਼ਨਰ ਬਠਿੰਡਾ ਨੇ ਜਿਹੜੇ ਸਰਦਾਰ ਜਸਪ੍ਰੀਤ ਸਿੰਘ ਜੀ, ਉਹ ਚੇਅਰਮੈਨ ਨੇ ਬਠਿੰਡਾ ਜ਼ਿਲ੍ਹੇ ਦੇ, ਗਵਰਨਰ ਜਿਹੜੇ ਸਟੇਟ ਬਾਡੀ ਦੇ ਪ੍ਰੈਜ਼ੀਡੈਂਟ ਨੇ।
ਹੂੰ ਹੂੰ
ਠੀਕ ਹੈ, ਅਸੀਂ ਮਾਨਯੋਗ ਗਵਰਨਰ ਸਾਹਿਬ ਕੋਲ ਵੀ ਜਾਵਾਂਗੇ, ਅਸੀਂ ਇਸ ਕੇਸ ਦੀ CBI ਜਾਂਚ ਦੀ ਮੰਗ ਕਰਾਂਗੇ।
ਹੂੰ
ਠੀਕ ਹੈ, ਦੂਸਰਾ ਜੇ ਇਹਦੇ ਵਿੱਚ ਸਾਨੂੰ ਕੋਈ ਉੱਥੋਂ ਰਿਲੀਫ ਨਾ ਮਿਲਿਆ, ਅਸੀਂ ਮਾਨਯੋਗ Punjab and Haryana High Court ਵਿੱਚ ਵੀ ਜਾ ਰਹੇ ਹਾਂ, ਇਹਦੀ ਜਾਂਚ ਹੋਣੀ ਚਾਹੀਦੀ ਹੈ। ਇਹ ਬਹੁਤ ਵੱਡਾ ਘਪਲਾ, ਇਹਦੇ ਵਿੱਚ ਕਹਿ ਲਓ ਕਿਸੇ ਲੈਵਲ ਦੀ ਕਿੱਥੇ ਸੈਟਿੰਗ ਹੋਈ ਹੈ, ਜੋ ਇਹਦੀ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ।
ਹੂੰ ਜਿਵੇਂ ਅਸੀਂ ਗੱਲ ਕਰੀਏ ਕਿ ਪਹਿਲਾਂ ਖੇਤੀਬਾੜੀ ਦੇ ਲਈ ਵਰਤੀ ਜਾਂਦੀ ਸੀ, ਉਹਨਾਂ ਨੂੰ ਕਮਰਸ਼ੀਅਲ ਪਰਪਸ ਦੇ ਲਈ ਜਿਹੜਾ ਖਰੀਦਿਆ, ਤਾਂ ਉਸ ਤੋਂ ਬਾਅਦ ਉਸਾਰੀ ਕੀਤੀ ਜਾ ਸਕਦੀ ਹੈ, ਇਸ ਦੇ ਉੱਪਰ ਛੱਤ ਜਿਹੜੀ ਹੈਗੀ ਉਹ ਪਾਈ ਜਾ ਸਕਦੀ ਹੈ, ਕਿ ਇਹ ਕਾਨੂੰਨੀ ਦਾਅ ਪੇਚ ਇਸ ਤੇ ਹੀ ਕਹਿੰਦੇ ਨੇ?
ਦੇਖੋ ਇਹ ਹੈ, ਜਦੋਂ ਰੈੱਡ ਕ੍ਰਾਸ ਹੈ ਨਾ ਜੀ, ਰੈੱਡ ਕ੍ਰਾਸ ਤੋਂ ਬੜੇ ਲੋਕਾਂ ਦੇ ਮਤਲਬ ਸੋਸ਼ਲ ਜਿਹੜੇ ਵੈਲਫੇਅਰ ਦੇ ਕੰਮ ਹੁੰਦੇ ਹੈਗੇ। ਰੈੱਡ ਕ੍ਰਾਸ ਚਾਹਵੇ ਇਹਨੂੰ ਕਮਰਸ਼ੀਅਲ ਯੂਜ਼ ਲਈ ਵਰਤ ਸਕਦਾ, ਉਹ ਆਪ ਕੁਛ ਵੀ ਕਰ ਸਕਦਾ, ਪਰ ਕਿਸੇ ਨੂੰ ਬੰਦੇ ਨੂੰ ਪਲੇਨ ਥਾਂ ਜਦੋਂ ਦੇਤੀ, ਉਹ ਉੱਤੇ ਕੰਸਟਰਕਸ਼ਨ ਆਪਦੀ ਮਰਜ਼ੀ ਨਾਲ ਨਹੀਂ ਕਰ ਸਕਦਾ।
ਜੀ।
ਤਾਂ ਹੁਣ ਇਹ ਕਿਵੇਂ ਕਰਨਗੇ, ਕੀ ਇਹਨਾਂ ਨੇ ਕਾਨੂੰਨਾਂ 'ਚ ਚੇਂਜ ਕੀਤਾ, ਇਹ ਤਾਂ ਜਾਂਚ ਦਾ ਵਿਸ਼ਾ ਨਾ ਜੀ। ਜੇ ਇਹ ਪਹਿਲਾਂ ਵੀ ਕਿਸੇ ਨੇ ਇਸ ਤਰ੍ਹਾਂ ਕੀਤੇ ਨੇ, ਇਹ ਪਹਿਲਾਂ ਜਦੋਂ ਹੋਏ ਹੋਣਗੇ, ਇਹਦੇ 'ਚ ਜੇ ਕੋਈ ਅਮੈਂਡਮੈਂਟ ਹੋਈ ਹੈ ਤਾਂ ਉਦੋਂ ਆਪਾਂ ਨੂੰ ਦੇਖਣ ਦੀ ਲੋੜ ਆ। ਪੰਜਾਬ ਵਿੱਚ ਉਦੋਂ ਵੀ ਕੋਈ ਇਸੇ ਤਰ੍ਹਾਂ ਕਰੋੜਾਂ ਅਰਬਾਂ ਰੁਪਏ ਦੀ ਜ਼ਮੀਨ ਦੇ ਉੱਤੇ ਲੀਡਰਾਂ ਨੇ ਜਾਂ ਅਫਸਰਾਂ ਨੇ ਆਪਦੇ ਕਿਸੇ ਨਾ ਕਿਸੇ ਨੂੰ ਸੈੱਟ ਕਰਨ ਲਈ ਜਾਂ ਖੁਦ ਸੈੱਟ ਹੋਣ ਦੇ ਲਈ ਕੁਛ ਨਾ ਕੁਛ ਨਵੇਂ ਚੇਂਜ ਕੀਤੇ ਹੋਣਗੇ, ਤੇ ਨਹੀਂ ਹੋ ਸਕਦਾ ਪੰਜਾਬ ਦੀ ਹਿਸਟਰੀ 'ਚ ਪਹਿਲੀ ਵਾਰ ਹੋਇਆ ਹੋਵੇ।
ਤਾਂ ਜਿਵੇਂ ਤੁਸੀਂ ਗੱਲ ਕਰੀ ਆ ਕਿ ਰਾਘਵ ਚੱਡੇ ਦੇ ਖਾਸਮ ਖਾਸ, ਕੀ ਲੱਗਦਾ ਕਿ ਦਿੱਲੀ ਵਾਲਿਆਂ ਦੇ ਖਾਸਮ ਖਾਸ ਨੇ ਜਾਂ ਉਹਨਾਂ ਦੇ ਨੇੜਲੇ ਨੇ, ਤਾਂ ਹੀ ਇੰਨੇ ਸਰਲ ਤਰੀਕੇ ਦੇ ਨਾਲ ਸਾਰਾ ਕੁਝ ਕਰਤਾ ਗਿਆ?
ਦੇਖੋ ਜੀ, ਤੁਸੀਂ ਇੱਕ ਗੱਲ ਦੇਖੋ, ਜਿਹੜੇ ਸਰਦਾਰ ਭਗਵੰਤ ਸਿੰਘ ਮਾਨ ਨੇ, ਦੇਖੋ ਮੈਂ ਜਿਹੜਾ ਹਜੇ ਤੱਕ ਸੋਚਦਾ, ਮੇਰੀ ਨਿੱਜੀ ਸੋਚ ਹੈ, ਹੋ ਸਕਦਾ ਮੈਂ ਗਲਤ ਹੋਵਾਂ, ਮੈਨੂੰ ਲੱਗਦਾ ਭਗਵੰਤ ਮਾਨ ਠੀਕ ਨੇ, ਭਗਵੰਤ ਮਾਨ ਕੋਈ ਬਹੁਤਾ ਮਾੜਾ ਨਹੀਂ। ਭਗਵੰਤ ਮਾਨ ਜੀ ਨੂੰ ਪਰ ਕੋਈ ਕੁਰਸੀ ਦਾ ਚਾਅ, ਉੱਪਰਲਿਆਂ ਦਾ ਪ੍ਰੈਸ਼ਰ, ਕਿਉਂਕਿ ਆਮ ਆਦਮੀ ਪਾਰਟੀ ਦੇ ਵਿੱਚ ਵੀ ਸੁਣਿਆ ਦੋ ਤਿੰਨ ਧੜੇ ਬਣ ਚੁੱਕੇ ਐ, ਟੀਮਾਂ ਨੇ ਬਕਾਇਦਾ, ਅਫਸਰ ਆਪਦੀਆਂ ਮਰਜ਼ੀਆਂ ਦੇ ਲੱਗ ਰਹੇ ਆ, ਹੋਰ ਹੈ। ਦੇਖੋ, ਹੋ ਸਕਦਾ ਹੈ ਭਗਵੰਤ ਮਾਨ ਜੀ ਦੇ ਉੱਤੋਂ ਦੀ ਹੋ ਕੇ ਕੰਮ ਹੋਇਆ। ਜੇ ਉੱਤੋਂ ਦੀ ਹੋ ਕੇ ਕੰਮ ਹੋ ਗਿਆ ਤਾਂ ਪੰਜਾਬ ਨਾਲ ਧੋਖਾ, ਕਿਉਂਕਿ ਉਹਨੂੰ 92 MLA ਦਿੱਤੇ ਸੀ ਪੰਜਾਬ ਵਾਲਿਆਂ ਨੇ, ਤੇ ਪੰਜਾਬ ਵਾਲਿਆਂ ਦੇ ਪ੍ਰਤੀ ਜਵਾਬਦੇਹ ਹੈ, ਉਹਨਾਂ ਦੇ ਇੱਕ ਇੱਕ ਰੁਪਈਏ ਲਈ ਜਵਾਬਦੇਹ ਹੈ, ਠੀਕ ਹੈ। ਤੇ ਜੇ ਇਹ ਭਗਵੰਤ ਮਾਨ ਜੀ ਦੀ ਨਿਗਾਹ ਵਿੱਚ ਸਾਰਾ ਕੁਝ ਹੋਇਆ, ਉਹਨਾਂ ਨੂੰ ਪਤਾ ਹੈ, ਉਹਨਾਂ ਦੀ ਖੁਦ ਦੀ ਸਹਿਮਤੀ ਹੈ, ਤਾਂ ਐਦੂ ਵੱਧ ਸਾਡੇ ਲਈ ਮਾੜੀ ਕੋਈ ਗੱਲ ਹੋ ਨਹੀਂ ਸਕਦੀ, ਕਿਉਂਕਿ ਭਗਵੰਤ ਮਾਨ ਜੀ ਤੋਂ ਇੱਕ ਉਮੀਦਾਂ ਨੇ ਸਾਨੂੰ, ਤੇ ਮੈਨੂੰ ਪੂਰਾ ਵਿਸ਼ਵਾਸ ਹੈ। ਮੈਂ ਤੁਹਾਨੂੰ ਸਹੀ ਦੱਸਾਂ, ਇੱਕ ਲੈਟਰ ਅਸੀਂ ਕੱਲ੍ਹ ਨੂੰ CMO Punjab ਨੂੰ ਵੀ ਭੇਜ ਰਹੇ ਹਾਂ ਇਹਦੇ ਰਿਲੇਟਡ, ਵੀ ਇਹਦੇ ਵਿੱਚ ਬਣਦੀ ਕਾਰਵਾਈ ਉਹ ਵੀ ਕਰਨਗੇ। ਜੇ ਉਹ ਕਰ ਦਿੰਦੇ ਆ ਤਾਂ ਸਾਨੂੰ ਕੋਈ ਇਹ ਨਹੀਂ ਕੱਲ੍ਹ ਨੂੰ, ਕਿਉਂਕਿ ਇਹਨਾਂ ਨੇ ਇਹ ਵੀ ਮੁੱਦਾ ਬਣਾਉਣਾ ਵੀ ਇਹ ਸਟੇਟ ਦਾ ਮੁੱਦਾ ਸੀ, ਇਹ ਜਾਣ ਕੇ ਸੈਂਟਰ ਕੋਲ ਲਿਜਾਇਆ ਗਿਆ, CBI ਸਾਡੇ 'ਤੇ ਪ੍ਰੈਸ਼ਰ ਪਾ ਰਹੀ ਹੈ। ਅਸੀਂ ਤਾਂ ਕਹਿੰਦੇ ਹਾਂ ਤੁਸੀਂ ਇਹਨੂੰ ਰੱਦ ਕਰ ਦਿਓ ਯਾਰ, ਅਸੀਂ ਅੱਜ ਵੀ ਚੁੱਪ ਹੈ, ਸਾਨੂੰ ਕੋਈ ਲੋੜ ਨਹੀਂ। ਸਾਡਾ ਮਕਸਦ ਜਿਹੜਾ ਕਹਿੰਦੇ ਹੁੰਦੇ ਆ ਨਾ ਵੀ ਸਾਡੀਆਂ ਪ੍ਰੋਪਰਟੀਆਂ ਬਚਾਉਣਾ ਪੰਜਾਬ ਦੀਆਂ, ਸਾਡੇ ਜਿਹੜੇ ਪੰਜਾਬ ਦੇ ਬੱਚੇ ਆ, ਸਾਡਾ ਭਵਿੱਖ ਹੈ ਸਾਡਾ, ਉਹਨੂੰ ਬਚਾਉਣਾ, ਠੀਕ ਹੈ। ਇੱਥੇ ਤੁਸੀਂ ਸਟੇਡੀਅਮ ਬਣਾਓ, ਇਹੀ ਪੰਜਾਬ ਕ੍ਰਿਕਟ ਐਸੋਸੀਏਸ਼ਨ ਹੈ ਜਿਹੜੀ ਇੱਥੇ ਸਟੇਡੀਅਮ ਬਣਾਉਣ ਲਈ ਹਾਮੀ ਭਰੇ, Red Cross, Bathinda Cricket Association ਰਲ ਕੇ ਇਹਨਾਂ ਨੂੰ ਇਹ ਜ਼ਮੀਨ ਦੇਣ, ਇਹ ਚਲਾਉਣ, PCA ਪੈਸੇ ਲਾਵੇ, ਤੇ ਅਸੀਂ ਦੋਨੇ ਹੱਥੀਂ ਸਵਾਗਤ ਕਰਾਂਗੇ। ਅਸੀਂ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਚੇਅਰਮੈਨ ਅਮਰਜੀਤ ਮਹਿਤੇ ਨੂੰ ਗੁਲਦਸਤਾ ਦੇ ਕੇ ਆਵਾਂਗੇ ਇਸ ਗੱਲ ਦੇ ਲਈ।
ਤੁਸੀਂ ਕਹਿੰਦੇ ਹੋ ਮਹਿਤਾ ਸਾਹਿਬ ਨੂੰ ਗੁਲਦਸਤਾ ਦੇਵਾਂਗੇ, ਪਰ ਮਹਿਤਾ ਸਾਹਿਬ ਕਹਿੰਦੇ ਨੇ ਕਿ ਜਿਹੜੇ ਮੇਰੇ ਵਾਲੇ ਐਸਾ ਭਰਮ ਫੈਲਾ ਰਹੇ ਆ ਜਾਂ ਐਸੀਆਂ ਖਬਰਾਂ ਮੇਰੇ ਬਾਰੇ ਜਿਹੜੇ ਚਲਾ ਰਹੇ ਆ, ਜਿਹੜੇ ਐਸਾ ਕੁਝ ਬੋਲ ਰਹੇ ਆ, ਕਹਿੰਦੇ ਮੈਂ ਆਪਣੀ ਲੀਗਲ ਟੀਮ ਦੇ ਨਾਲ, ਹਾਲਾਂਕਿ ਤੁਸੀਂ ਵੀ ਉਸ ਚੀਜ਼ ਦਾ ਜ਼ਿਕਰ ਕੀਤਾ, ਲੀਗਲ ਟੀਮ ਦੇ ਨਾਲ ਗੱਲ ਕਰਕੇ ਡੈਫਾਮੇਸ਼ਨ ਭੇਜੋ ਉਹਨਾਂ ਨੂੰ।
ਇਹ ਦੇਖੋ, ਇਹ ਅਮਰਜੀਤ ਮਹਿਤੇ ਦਾ ਡੈਮੋਕ੍ਰੈਟਿਕ ਰਾਈਟ ਹੈ, ਜਿਵੇਂ ਮੇਰਾ ਰਾਈਟ ਹੈ, ਫਰੀਡਮ ਆਫ ਸਪੀਚ ਹੈ, ਫਰੀਡਮ ਆਫ ਐਕਸਪ੍ਰੈਸ਼ਨ ਹੈ, ਫੰਡਾਮੈਂਟਲ ਰਾਈਟਸ ਨੇ ਮੇਰੇ, ਹਨਾ, ਡੈਮੋਕ੍ਰੈਟਿਕ ਰਾਈਟ ਹੈ ਮੇਰਾ, ਮੈਂ ਆਪਦੇ ਵਿਚਾਰ ਰੱਖ ਰਿਹਾ, ਮੈਨੂੰ ਪੰਜਾਬ ਨਾਲ ਪਿਆਰ ਹੈ, ਮੈਂ ਕਰਪਸ਼ਨ ਦੇ ਅਗੇਂਸਟ ਹਾਂ, ਤਾਂ ਮੈਂ ਆਪਦੇ ਵਿਚਾਰ ਰੱਖ ਰਿਹਾ।
ਬਿਲਕੁਲ।
ਤੇ ਜੇ ਅਮਰਜੀਤ ਮਹਿਤੇ ਨਾਲ ਕੋਈ ਗਲਤ ਕਰੂਗਾ, ਅਮਰਜੀਤ ਮਹਿਤਾ ਆਪਦਾ ਡੈਫਾਮੇਸ਼ਨ ਦਾ ਨੋਟਿਸ ਭੇਜ ਦੇ, ਕੋਈ ਗੱਲ ਨਹੀਂ।
ਬਹੁਤ ਚੀਜ਼ਾਂ ਜਿਹੜੀਆਂ ਔਨ ਰਿਕਾਰਡ ਲੈ ਕੇ ਆਵਾਂਗੇ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮਾਨਿਕ ਗੋਇਲ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਵੀ ਵੀਰ, ਇਹਨਾਂ ਦੀ ਪਰਵਾਹ ਨਾ ਕਰੀ, ਨਾਲ ਖੜੇ ਆ ਤੇਰੇ। ਵੈਸੇ ਤਾਂ ਸਾਡਾ ਬਾਣੀਆ ਭਰਾ ਆਪ ਵੀ ਕਾਇਮ ਆ ਉਹ ਪੂਰਾ, ਠੀਕ ਹੈ, ਜੱਟ ਬਾਣੀਆ ਉਹ ਮਾਨਿਕ ਗੋਇਲ। ਤੇ ਇਹਨੂੰ ਕਹਦੇ ਵੀ ਤੂੰ ਜਿਹੜੀ ਤੇਰੇ ਤੇ ਡੈਫਾਮੇਸ਼ਨ ਇਹ ਪਾਊਗਾ ਨਾ, ਉਹਦਾ ਨੋਟਿਸ ਦਾ ਜਵਾਬ ਮੈਂ ਤਿਆਰ ਕਰਕੇ ਦਊਂਗਾ। ਪਹਿਲੀ ਗੱਲ ਤਾਂ ਇਹ ਮੈਨੂੰ ਲੱਗਦਾ ਭੇਜਦਾ ਹੀ ਨਹੀਂ। ਤੇ ਦੂਜੀ ਗੱਲ ਤੁਹਾਨੂੰ ਮੈਂ ਹੋਰ ਦੱਸਦਾ, ਮਾਨਿਕ ਗੋਇਲ ਨੂੰ ਭੇਜੂ, ਉਹ ਪਾੜ ਕੇ ਸਿੱਟ ਦੂਗਾ ਇਹਨੂੰ ਡਸਟਬਿਨ 'ਚ। ਤੇ ਤੀਜੀ ਗੱਲ, ਜੇ ਉਹਨੇ ਪਾੜ ਕੇ ਨਾ ਸਿੱਟੇ, ਜਵਾਬ ਵੀ ਦੇਣਾ ਚਾਹਿਆ ਤਾਂ ਉਹ ਡੈਫਾਮੇਸ਼ਨ ਦਾ ਉਹਦੀ ਦਾ ਜਵਾਬ ਅਸੀਂ ਤਿਆਰ ਕਰਵਾ ਕੇ ਭੇਜਾਂਗੇ।
ਤੁਸੀਂ ਕਾਨੂੰਨੀ ਕਾਰਵਾਈ ਦੀ ਗੱਲ ਕਰੀਏ, ਤੁਸੀਂ ਕੀ ਚਾਹੁੰਦੇ ਹੋ, ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਉਹ ਹੋਣੀ ਚਾਹੀਦੀ ਹੈ?
ਦੇਖੋ, ਇਹਦੇ ਵਿੱਚ ਸਭ ਤੋਂ ਪਹਿਲਾਂ ਕਿਉਂਕਿ ਸਟੇਟ ਨੂੰ ਲੀਗਲ ਉਹਦੇ ਵਿੱਚ ਪਾਉਣਾ, ਰੋਜ਼ ਨਵੀਂ ਮਤਲਬ ਮੁਕੱਦਮੇਬਾਜ਼ੀ, ਇਹਦੇ ਵਿੱਚ ਕੋਈ ਬਹੁਤੀ ਸਿਆਣਪ ਨਹੀਂ ਹੁੰਦੀ, ਹਨਾ। ਅਸੀਂ ਤਾਂ ਚਾਹੁੰਦੇ ਹਾਂ ਭਗਵੰਤ ਮਾਨ ਜੀ ਇੱਕ ਆਪਦੀ ਕਮੇਟੀ ਪਾਉਣੇ ਤੇ ਜਾਂਚ ਕਮੇਟੀ ਬਿਠਾਉਣੇ ਨੂੰ ਰੱਦ ਕਰ ਦੇਣ। ਜੇ ਨਹੀਂ ਕਰਦੇ, ਅਸੀਂ ਗਵਰਨਰ ਸਾਹਿਬ ਕੋਲ ਜਾਵਾਂਗੇ। ਜੇ ਗਵਰਨਰ ਸਾਹਿਬ ਇਹਦੇ ਵਿੱਚ ਨਹੀਂ ਕੁਝ ਕਰ ਪਾਉਂਦੇ ਤਾਂ ਅਸੀਂ ਮਾਨਯੋਗ Punjab and Haryana High Court ਵਿੱਚ ਜਾਵਾਂਗੇ ਤੇ ਇਹਦੀ ਸੀਬੀਆਈ ਜਾਂਚ ਦੀ ਮੰਗ ਕਰਾਂਗੇ।
ਜੀ, ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਸੋ ਮੇਰੇ ਨਾਲ ਐਡਵੋਕੇਟ ਸੰਦੀਪ ਪਾਠਕ ਹੋਰੀ ਸੀ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।